ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਭਾਰੀ ਦਿਲ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਦਿੱਗਜ ਅਦਾਕਾਰ ਧਰਮਿੰਦਰ ਦੀ ਫਿਰ ਤੋਂ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਦੀ ਜਾਨ ਚਲੀ ਗਈ ਹੈ। ਜੀ ਹਾਂ, ਉਹਨਾਂ ਦੀ ਮੌਤ ਹੋ ਗਈ ਹੈ। ਹਰ ਅੱਖ ਨਮ ਹੈ। ਇੰਡਸਟਰੀ ਦੇ ਵਿੱਚ ਹਰ ਕੋਈ ਦੁੱਖ ਦੀ ਘੜੀ ਦੇ ਵਿੱਚੋਂ ਇਸ ਸਮੇਂ ਨਿਕਲ ਰਿਹਾ ਹੈ। ਪਰਿਵਾਰ ਇਸ ਸਮੇਂ ਦੁੱਖ ਦੇ ਵਿੱਚ ਹੈ। ਘਰ ਦੇ ਬਾਹਰ ਐਂਬੂਲੈਂਸ ਜਦੋਂ ਨਜ਼ਰ ਆਈ ਸੀ, ਵਾਪਸੀ ਹੋਈ ਸੀ, ਤਾਂ ਹਰ ਕਿਸੇ ਦੀ ਰੂਹ ਖਿੜ ਗਈ ਸੀ, ਚਿਹਰੇ ਖਿੜ ਗਏ ਸੀ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਸਿਹਤ ਵਿਗੜਨ ਤੋਂ ਬਾਅਦ ਧਰਮਿੰਦਰ ਨੂੰ ਹਸਪਤਾਲ ਲੈ ਕੇ ਜਾਂਦਾ ਗਿਆ। ਉਹਨਾਂ ਦੇ ਸਾਹ ਰੁਕਣ ਦੀ ਪ੍ਰੋਬਲਮ ਉਹਨਾਂ ਨੂੰ ਆ ਰਹੀ ਸੀ, ਸਾਹ ਲੈਣ ਦੇ ਵਿੱਚ ਦਿੱਕਤ ਉਹਨਾਂ ਨੂੰ ਆ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦੀ ਇੱਕ ਵਾਰ ਫਿਰ ਤੋਂ ਸਿਹਤ ਵਿਗੜਦੀ ਹੈ, ਖਰਾਬ ਹੁੰਦੀ ਹੈ। ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਸਿਹਤ ਖਰਾਬ ਹੋਣ ਦੀਆਂ ਖਬਰਾਂ ਤੋਂ ਬਾਅਦ ਮੁੰਬਈ ਸਥਿਤ ਉਹਨਾਂ ਦੇ ਘਰ ਦੇ ਬਾਹਰ ਐਂਬੂਲੈਂਸ ਤਾਇਨਾਤ ਕੀਤੀ ਗਈ, ਬੈਰੀਕੇਡਿੰਗ ਕਰ ਦਿੱਤੀ ਗਈ। ਉੱਥੇ ਧਰਮਿੰਦਰ ਕਾਫੀ ਸਮੇਂ ਤੋਂ ਬਿਮਾਰ ਵੀ ਚੱਲ ਰਹੇ, ਉਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋ ਰਹੀ ਸੀ। ਪਹਿਲਾਂ ਅਫਵਾਹਾਂ ਫੈਲ ਰਹੀਆਂ ਸੀ ਕਿ ਉਹਨਾਂ ਦੀ ਜਾਨ ਚਲੀ ਗਈ ਹੈ, ਲੇਕਿਨ ਉਹ ਸੱਚ ਨਹੀਂ ਸੀ। ਲੇਕਿਨ ਹੁਣ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਹੁਣ ਉਹਨਾਂ ਦੀ ਜਾਨ ਚਲੀ ਗਈ ਹੈ। ਹਰ ਅੱਖ ਨਮ ਹੈ ਉਹਨਾਂ ਦਾ। ਕੁਝ ਦਿਨ ਪਹਿਲਾਂ ਹੀ ਬਰੀਚ ਕੈਂਡੀ ਹਸਪਤਾਲ ਦੇ ਵਿੱਚ ਇਲਾਜ ਚੱਲਿਆ। ਉਹਨਾਂ ਨੂੰ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰੈਗੂਲਰ ਚੈੱਕਅਪ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਸੀ। ਇਸ ਤੋਂ ਬਾਅਦ ਦਸ ਨਵੰਬਰ ਨੂੰ ਉਹਨਾਂ ਦੀ ਤਬੀਅਤ ਅਚਾਨਕ ਖਰਾਬ ਹੋਈ ਸੀ। ਲੰਮੇ ਸਮੇਂ ਦੇ ਇਲਾਜ ਤੋਂ ਬਾਅਦ ਉਹਨਾਂ ਨੂੰ ਘਰ ਲਿਆਂਦਾ ਗਿਆ। ਹੁਣ ਫਿਰ ਤੋਂ ਖਰਾਬ ਉਹਨਾਂ ਦੀ ਹਾਲਤ ਹੁੰਦੀ ਹੈ, ਅਦਾਕਾਰ ਦੀ ਤਬੀਅਤ ਫਿਰ ਤੋਂ ਖਰਾਬ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਉਹਨਾਂ ਦੇ ਘਰ ਪਹੁੰਚੇ। ਲੇਕਿਨ ਹੁਣ ਇਹ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਦਿੱਗਜ ਅਦਾਕਾਰ ਧਰਮਿੰਦਰ, ਜਿਨ੍ਹਾਂ ਨੇ ਕਾਫੀ ਬੁਲੰਦੀਆਂ ਹਾਸਲ ਕੀਤੀਆਂ, ਕਾਫੀ ਉਮਦਾ ਐਕਟਿੰਗ ਕਰਕੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਕਾਫੀ ਨਾਮ ਬਣਾਇਆ ਦੁਨੀਆ ਦੇ ਵਿੱਚ। ਇੱਕ ਸਮਾਂ ਸੀ ਜਦੋਂ ਉਹਨਾਂ ਦਾ ਨਾਮ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਸੀ, ਹਰ ਕੋਈ ਬੱਚਾ ਬੱਚਾ, ਤੇ ਨਾਲ ਹੀ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਗਾਣੇ, ਉਹਨਾਂ ਦੀਆਂ ਫਿਲਮਾਂ ਹਾਲੇ ਵੀ ਮਸ਼ਹੂਰ ਨੇ, ਹਾਲੇ ਵੀ ਲੋਕਾਂ ਦੇ ਵੱਲੋਂ ਪਸੰਦ ਕੀਤੀਆਂ ਜਾਂਦੀਆਂ ਨੇ, ਦੇਖੀਆਂ ਜਾਂਦੀਆਂ ਨੇ। ਲੇਕਿਨ ਜਦੋਂ ਇਹ ਦੁੱਖ ਦੀ ਘੜੀ ਦਾ ਸਮਾਂ ਸਾਹਮਣੇ ਆਉਂਦਾ ਜਾਂ ਫਿਰ ਪਤਾ ਲੱਗਦਾ ਹੈ ਕਿ ਉਹਨਾਂ ਦੀ ਜਾਨ ਚਲੀ ਗਈ ਹੈ, ਹੁਣ ਨਹੀਂ ਰਹੇ ਧਰਮਿੰਦਰ, ਤਾਂ ਬਹੁਤ ਦੁੱਖ ਹੁੰਦਾ ਹੈ। ਪਰਿਵਾਰ ਦੀਆਂ ਅੱਖਾਂ ਇਸ ਵੇਲੇ ਨਮ ਨੇ। ਕਾਫੀ ਦੁੱਖ ਦੀ ਘੜੀ ਦੇ ਵਿੱਚੋਂ ਹਰ ਕੋਈ ਇਸ ਸਮੇਂ ਨਿਕਲ ਰਿਹਾ, ਉਹਨਾਂ ਦੇ ਫੈਨਸ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ। ਤਾਂ ਹੁਣ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਧਰਮਿੰਦਰ ਨੂੰ ਦੇਖ ਕੇ ਇੱਕ ਤਰੀਕੇ ਦੇ ਨਾਲ ਦਿਲ ਦੁਖ ਰਿਹਾ ਹਰ ਇੱਕ ਦਾ ਕਿ ਹੁਣ ਅਦਾਕਾਰ ਧਰਮਿੰਦਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇੰਡਸਟਰੀ ਦੇ ਵਿੱਚ ਨਹੀਂ ਰਹੇ, ਇੱਕ ਹੋਰ ਸਿਤਾਰਾ ਸਾਡੇ ਤੋਂ ਦੂਰ ਹੋ ਗਿਆ।